ਗੁਰਮੁਖ ਪਿਆਰਿਓ, ਦੁਨੀਆ ਦੇ ਲੋਕਾਂ ਦਾ ਸੁਭਾਅ ਬਣ ਗਿਆ ਹੈ, ਉਹ ਕੀ ਕਰਦੇ ਆ, ਦੁਨਿਆਵੀ ਚੀਜ਼ਾਂ ਨੂੰ ਪਾਉਣ ਵਾਸਤੇ ਬੜੀ ਖਿੱਚ ਹੁੰਦੀ ਆ, ਬੜੇ ਦੌੜਦੇ ਆ, ਬੜੇ ਭੱਜਦੇ ਆ। ਚਾਹੁੰਦਾ ਹੈ ਬੰਦਾ ਮੇਰੇ ਕੋਲ ਵੱਡੀ ਕੋਠੀ ਹੋਵੇ, ਚੰਗਾ ਮਕਾਨ ਹੋਵੇ, ਸੁੱਖ ਆਰਾਮ ਹੋਵੇ। ਪਰ ਇਹ ਸਭ ਕੁਝ ਹਾਸਲ ਕਰਨ ਲਈ ਅਸੀਂ ਦੇਖੋ ਦੌੜ ਭੱਜ ਕਰਦੇ ਹਾਂ, ਪਰ ਕਈ ਵਾਰੀ ਫਿਰ ਵੀ ਇਹ ਚੀਜ਼ਾਂ ਸਾਨੂੰ ਮਿਲਦੀਆਂ ਨਹੀਂ। ਫਿਰ ਆਪਾਂ ਕਹਿੰਦੇ ਕਿਸਮਤ ਸਾਡਾ ਸਾਥ ਨਹੀਂ ਦਿੰਦੀ। ਅਸਲ ਵਿੱਚ ਗੱਲ ਪਤਾ ਕੀ ਆ, ਰੱਬ ਦੀ ਰਹਿਮਤ ਨਾਲ ਇਹ ਚੀਜ਼ਾਂ ਮਿਲਦੀਆਂ ਨੇ। ਬਸ ਇੱਕ ਛੋਟਾ ਜਿਹਾ ਕੰਮ ਤੁਸੀਂ ਕਰਨਾ, ਉਹ ਰੋਟੀ ਖਾਣ ਤੋਂ ਪਹਿਲਾਂ ਇੱਕ ਸ਼ਬਦ ਬੋਲਣਾ ਹੈ ਜੀ। ਇਹ ਕੋਈ ਜਾਦੂ ਮੰਤਰ ਨਹੀਂ ਹੈਗਾ, ਇਹ ਰੱਬ ਨਾਲ ਜੋੜਨ ਵਾਲੀ ਕਲਾ ਹੈ ਜਿਹੜੀ ਸਾਨੂੰ ਹਰ ਰੋਜ਼ ਅਨਦਿਨ ਹੀ ਕਰਨੀ ਚਾਹੀਦੀ ਹੈ। ਜਿਨ੍ਹਾਂ ਵੀ ਭੈਣਾਂ ਨੇ, ਭਰਾਵਾਂ ਨੇ ਇਹ ਜ਼ਿੰਦਗੀ ਦੇ ਵਿੱਚ ਇਹ ਗੁਣ ਨੂੰ ਧਾਰਨ ਨਹੀਂ ਕੀਤਾ, ਉਹ ਜ਼ਰੂਰ ਭਾਈ ਜ਼ਿੰਦਗੀ ਦੇ ਵਿੱਚ ਲੈ ਕੇ ਆਇਓ। ਦੇਖਿਓ ਤੁਸੀਂ ਕਿਵੇਂ ਚਮਤਕਾਰ ਹੋਣਾ ਸ਼ੁਰੂ ਹੋ ਜਾਵੇਗਾ। ਕਈ ਵਾਰ ਜਦੋਂ ਅਸੀਂ ਪ੍ਰਸ਼ਾਦਾ ਛਕਦੇ ਹਾਂ, ਰੋਟੀ ਖਾਂਦੇ ਹਾਂ, ਕੀ ਹੁੰਦਾ ਵੀ ਸਾਡਾ ਧਿਆਨ ਫੋਨ ਦੇ ਵੱਲ, ਟੀਵੀ ਵੱਲ, ਗੱਲਾਂ ਬਾਤਾਂ ਵਿੱਚ ਹੋ ਜਾਂਦਾ ਹੈ। ਪਰ ਕੀ ਅਸੀਂ ਕਦੀ ਸੋਚਿਆ ਜਿਸ ਰੋਟੀ ਨੂੰ ਅਸੀਂ ਖਾ ਰਹੇ ਹਾਂ ਉਹ ਕਿਵੇਂ ਆਈ ਆ ਸਾਡੇ ਪਾਸ? ਅਸੀਂ ਸੋਚਦੇ ਹੀ ਨਹੀਂ। ਕਿਸਾਨ ਨੇ ਕਿਵੇਂ ਮਿਹਨਤ ਕੀਤੀ, ਮਾਂ ਨੇ ਕਿਵੇਂ ਪਿਆਰ ਨਾਲ ਬਣਾਈ, ਰੱਬ ਨੇ ਕਿਵੇਂ ਦੇਖੋ ਇਹ ਰਿਜ਼ਕ ਸਾਨੂੰ ਦਿੱਤਾ ਹੈ, ਇਹ ਰੋਜੀ ਆ ਜਿਹੜੀ ਉਹਨੇ ਦਿੱਤੀ ਆ। ਉਹ ਮਹਾਨ ਕਰਮ ਤੇ ਰਹਿਮਤ ਦਾ ਧੰਨਵਾਦ ਕਰਦੇ ਹਾਂ ਕਿ ਨਹੀਂ ਅਸੀਂ? ਇਸ ਲਈ ਜਿੰਨੇ ਰੱਬ ਦੇ ਪਿਆਰੇ ਆ ਮਹਾਂਪੁਰਖਾ, ਬਾਬਾ ਨੰਦ ਸਿੰਘ ਜੀ ਵਰਗੇ, ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਵਰਗੇ ਕਿਹਾ ਕਰਦੇ ਸੀ, ਭਾਈ ਰੋਟੀ ਖਾਣ ਤੋਂ ਪਹਿਲਾਂ ਜ਼ਰੂਰ ਅਰਦਾਸ ਕਰਿਆ ਕਰੋ, ਆਖਿਆ ਕਰੋ ਧੰਨ ਹੈ ਉਹ ਪਰਮਾਤਮਾ ਜਿਹਨੇ ਇਹ ਰੋਟੀ ਮੇਰੇ ਹਿੱਸੇ ਲਿਖੀ ਆ। ਜਹਾਂ ਦਾਣੇ ਤਹਾਂ ਖਾਣੇ ਨਾਨਕਾ ਸੱਚ ਹੈ, ਨੱਕ ਨੱਥ ਖਸਮ ਹੱਥ ਕਿਰਤ ਧੱਕੇ ਦੇ। ਧੰਨ ਹੈ ਉਹ ਮਾਂ ਜਿਸ ਨੇ ਰੋਟੀ ਪਕਾਈ, ਧੰਨ ਹੈ ਰੋਜੀ ਦੇਣ ਵਾਲਾ ਵਾਹਿਗੁਰੂ। ਸਿਰਫ ਸ਼ਬਦ ਨਹੀਂ ਹੈ, ਸ਼ੁਕਰਾਨਾ ਨਹੀਂ, ਇਹ ਸਦਾ ਸੱਚ ਦੀ ਕਦਰ ਕਰਨ ਦੀ ਨਿਸ਼ਾਨੀ ਹੁੰਦੀ ਆ। ਤਾਂ ਕਹਿ ਦਿਆ ਕਰੋ ਜੀ, ਤੂੰ ਦਾਤਾ ਦਾਤਾਰ ਤੇਰਾ ਦਿੱਤਾ ਖਾਵਣਾ, ਤੂੰ ਦਾਤਾ ਦਾਤਾਰ ਤੇਰਾ ਦਿੱਤਾ ਖਾਵਣਾ। ਹੁਣ ਜਿੱਥੇ ਸ਼ੁਕਰ ਹੋਵੇਗਾ ਉੱਥੇ ਵਾਧਾ ਹੋਵੇਗਾ ਹੀ ਹੋਵੇਗਾ। ਜੇ ਤੁਸੀਂ ਆਪਣੇ ਰਿਜ਼ਕ ਦਾ ਸ਼ੁਕਰ ਕਰਨਾ ਸ਼ੁਰੂ ਕਰ ਦਿੱਤਾ, ਪਰਮਾਤਮਾ ਉੱਥੇ ਬਰਕਤਾਂ ਪੈਦਾ ਕਰ ਦਿੰਦਾ ਹੈ ਜੀ। ਆਪਣੇ ਆਪ ਹੀ ਉੱਥੇ ਬਰਕਤਾਂ ਆ ਜਾਂਦੀਆਂ ਨੇ। ਜਦੋਂ ਅਸੀਂ ਖਾਣ ਤੋਂ ਪਹਿਲਾਂ ਸ਼ਬਦ ਕਹਿੰਦੇ ਹਾਂ, ਸਾਡੇ ਅੰਦਰੋਂ ਹੰਕਾਰ ਵੀ ਦੂਰ ਹੁੰਦਾ, ਤੇ ਹੰਕਾਰ ਹੀ ਤਾਂ ਦੁੱਖਾਂ ਦੀ ਜੜ੍ਹ ਆ, ਤੇ ਜਦੋਂ ਜੜ੍ਹ ਪੁੱਟੀ ਗਈ ਦੁੱਖ ਕਿਵੇਂ ਆਵੇਗਾ?
ਕਈ ਵਾਰੀ ਅਸੀਂ ਇਹ ਜਿਹੜਾ ਹੰਕਾਰ ਇੰਨਾ ਕਰ ਬਹਿੰਦੇ ਹਾਂ ਕਿ ਦੁੱਖ ਹੀ ਦੁੱਖ ਸਾਨੂੰ ਆਈ ਜਾਂਦੇ ਆ, ਪਰ ਜਦੋਂ ਅਸੀਂ ਕਹਿੰਦੇ ਹਾਂ ਸਭ ਕੁਛ ਤੇਰਾ ਵਾਹਿਗੁਰੂ, ਕੁਝ ਵੀ ਨਾ ਮੇਰਾ ਵਾਹਿਗੁਰੂ, ਉਦੋਂ ਭਾਈ ਫਿਰ ਸੁੱਖ ਇੱਥੋਂ ਹੀ ਸ਼ੁਰੂ ਹੁੰਦੀ ਆ ਸੁੱਖ ਦੀ ਯਾਤਰਾ। ਤੇ ਰੱਬ ਦੀ ਰਜ਼ਾ ਵਿੱਚ ਰਹਿਣ ਵਾਲੇ ਬੰਦੇ ਦੇ ਘਰ ਕਦੇ ਭੁੱਖ ਨਹੀਂ ਆਉਂਦੀ। ਜਿਨ੍ਹਾਂ ਦੇ ਘਰਾਂ ਵਿੱਚ ਰੋਟੀ ਲਈ ਸ਼ੁਕਰਾਨੇ ਕੀਤੇ ਜਾਂਦੇ ਆ ਸਾਧ ਸੰਗਤ ਜੀ, ਉੱਥੇ ਰਿਜ਼ਕ ਦੀ ਕਦੇ ਕਮੀ ਨਹੀਂ ਆਉਂਦੀ। ਸੱਚਮੁੱਚ ਇਹ ਸ਼ਬਦ ਕਿਸੇ ਵੱਡੇ ਦਾਨ ਦਾ ਹਵਾਲਾ ਨਹੀਂ ਮੰਗਦੇ, ਸਿਰਫ ਦਿਲੋਂ ਆਖਣ ਵਾਲੇ ਸ਼ਬਦ ਹੁੰਦੇ ਆ। ਇਹਨੂੰ ਕੋਈ ਵੀ ਗਰੀਬ ਤੋਂ ਗਰੀਬ ਬੰਦਾ ਵੀ ਕਰ ਸਕਦਾ ਹੈ, ਅਮੀਰ ਤੋਂ ਅਮੀਰ ਬੰਦਾ ਵੀ ਕਰ ਸਕਦਾ ਹੈ ਜੀ। ਤੇ ਉਹ ਸ਼ੁਕਰਾਨੇ ਵਿੱਚ ਬੜੀ ਵੱਡੀ ਸ਼ਕਤੀ ਹੈ। ਜਦੋਂ ਅਸੀਂ ਸ਼ੁਕਰਾਨਾ ਕਰਤਾ ਪਰਮਾਤਮਾ ਦਾ, ਘਰ ਦੇ ਵਿੱਚ ਬਿਨਾਂ ਮੰਗਿਆਂ ਚੀਜ਼ਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ। ਕਈ ਜਿਹੜੇ ਲੋਕ ਆ ਨਾ, ਤੇ ਉਹ ਗੱਲਾਂ ਇਹਨਾਂ ਨੂੰ ਹਾਸੇ ਮਜ਼ਾਕ ਸਮਝ ਲੈਂਦੇ ਆ, ਪਰ ਜਿਸ ਨੇ ਵੀ ਇਹ ਭਾਈ ਦਿਲੋਂ ਅਮਲ ਕੀਤਾ, ਚਮਤਕਾਰ ਹੋਏ ਉਹਨਾਂ ਦੀ ਜ਼ਿੰਦਗੀ ਵਿੱਚ। ਦੇਖੋ, ਮਿਹਨਤ ਕਰਨ ਨਾਲ ਵੀ ਬਹੁਤ ਕੁਝ ਮਿਲਦਾ ਹੈ, ਪਰ ਸਭ ਤੋਂ ਵੱਡੀ ਦੌਲਤ ਅੰਦਰਲੀ ਸ਼ਾਂਤੀ ਆ। ਉਹ ਪਰਮੇਸ਼ਰ ਦੇ ਨਾਮ ਦੇ ਨਾਲ ਹੀ ਜੁੜ ਕੇ ਮਿਲੇਗੀ। ਇੱਕ ਮਹਾਤਮਾ ਨੇ ਕਿਹਾ ਸੀ ਬੰਦੇ ਨੂੰ, ਜੇ ਰੋਟੀ ਤੋਂ ਪਹਿਲਾਂ ਤੂੰ ਆਪਣੇ ਭਾਗਾਂ ਨੂੰ ਧੰਨਵਾਦ ਨਾ ਕਰੇ, ਰੋਟੀ ਹੋਣ ਦੇ ਬਾਵਜੂਦ ਕਦੇ ਭੁੱਖ ਨਹੀਂ ਮੁੱਕੇਗੀ। ਇਹ ਬਹੁਤ ਵੱਡੀ ਗੱਲ ਆ ਜੀ, ਬਿਨਾਂ ਸੰਤੋਖ ਤੋਂ ਬੰਦੇ ਨੂੰ ਰੱਜ ਨਹੀਂ ਆਉਂਦਾ। ਇਹ ਸਾਡੀ ਜਿਹੜੀਆਂ ਗੱਲਾਂ ਨੇ ਨਾ, ਆਤਮਾ ਨੂੰ ਹਿਲਾ ਦੇਣ ਵਾਲੀ ਗੱਲ ਆ। ਅਸੀਂ ਹਮੇਸ਼ਾ ਵੱਧ ਲਾਲਚ ਵਿੱਚ ਰਹਿੰਦੇ ਹਾਂ। 9 ਚੀਜ਼ਾਂ ਸਾਡੇ ਕੋਲ ਹੋਣ, ਇੱਕ ਨਾ ਹੋਵੇ 9 ਦਾ ਸ਼ੁਕਰ ਨਹੀਂ ਕਰਾਂਗੇ, ਉਹ ਜਿਹੜੀ 10ਵੀਂ ਚੀਜ਼ ਆ ਉਹਦਾ ਉਲਾਂਭਾ ਜ਼ਰੂਰ ਦੇਵਾਂਗੇ। ਸ਼ੁਕਰਾਨਾ ਅਸੀਂ ਕਰਦੇ ਨਹੀਂ, ਰੱਬ ਤੋਂ ਅਸੀਂ ਡਰਦੇ ਨਹੀਂ, ਪਰ ਜਿਹੜੀ ਸ਼ੁਕਰਗੁਜ਼ਾਰੀ ਆ ਉਹ ਸਾਡੀ ਮੌਜੂਦਾ ਹਾਲਾਤ ਵੀ ਠੀਕ ਕਰ ਦਿੰਦੀ ਆ। ਜਦੋਂ ਅਸੀਂ ਸ਼ੁਕਰਗੁਜ਼ਾਰ ਹੋ ਜਾਂਦੇ ਰੱਬ ਦੇ, ਤਾਂ ਪਰਮਾਤਮਾ ਨੂੰ ਯਾਦ ਕਰਨਾ ਬਹੁਤ ਵੱਡੀ ਗੱਲ ਆ। ਆਪਣੇ ਰਿਜ਼ਕ ਦੇ ਵੇਲੇ ਰੋਟੀ ਖਾਣ ਤੋਂ ਪਹਿਲਾਂ ਪਰਮਾਤਮਾ ਨੂੰ ਯਾਦ ਕਰਨਾ, ਰੋਟੀ ਖਾਣ ਤੋਂ ਬਾਅਦ ਯਾਦ ਕਰਨਾ, ਇਹ ਗੁਰਮੁਖਾਂ ਦਾ ਕਾਰਜ ਆ। ਪਰਮਾਤਮਾ ਸਾਨੂੰ ਕਦੇ ਵੀ ਦੁੱਖ ਵੇਲੇ ਭੁੱਲਦਾ ਨਹੀਂ। ਇਸ ਲਈ ਅੱਜ ਨਿਸ਼ਚਾ ਕਰੋ, ਜਦੋਂ ਵੀ ਰੋਟੀ ਖਾਣ ਲੱਗੋ ਇੱਕ ਪਲ ਰੁਕ ਜਾਓ, ਆਪਣੀਆਂ ਅੱਖਾਂ ਨੂੰ ਕਰ ਲਓ ਬੰਦ, ਦਿਲੋਂ ਇਹ ਸ਼ਬਦ ਆਖੋ, ਵਾਹਿਗੁਰੂ ਧੰਨ ਤੇਰੀ ਕਿਰਪਾ, ਧੰਨ ਤੇਰਾ ਕਰਮ, ਮੇਰੇ ਵਰਗੇ ਪਾਪੀ ਨੂੰ ਇਹ ਜਿਹੜਾ ਹੈ ਇਤਨਾ ਆਨੰਦਮਈ ਭੋਜਨ ਦਿੱਤਾ ਹੈ। ਤੇਰੀਆਂ ਦਾਤਾਂ ਦਾ ਸ਼ੁਕਰਾਨਾ, ਮੇਰੇ ਵਰਗੇ ਕਰਮਾਂ ਦੇ ਵਿੱਚ ਵੀ ਤੂੰ ਰਿਜ਼ਕ ਲਿਖਿਆ। ਪਤਾ ਨਹੀਂ ਜ਼ਿੰਦਗੀ ਵਿੱਚ ਮੈਂ ਕਿੰਨੇ ਪਾਪ ਕੀਤੇ ਆ, ਕੁਕਰਮ ਕੀਤੇ ਆ, ਪਰ ਫਿਰ ਵੀ ਤੂੰ ਇੰਨਾ ਦਿਆਲੂ ਆ, ਤੂੰ ਮੈਨੂੰ ਕਦੇ ਭੁੱਖਿਆਂ ਨਹੀਂ ਸੌਣ ਦਿੱਤਾ। ਇਹ ਸ਼ਬਦ ਤੁਹਾਡੀ ਰੋਟੀ ਨੂੰ ਸੱਚੀ ਦੌਲਤ ਵਿੱਚ ਬਦਲ ਦੇਣਗੇ। ਇਹ ਸ਼ਬਦ ਤੁਹਾਡੀ ਜ਼ਿੰਦਗੀ ਵਿੱਚ ਉਹ ਨਕਸ਼ਾ ਬਣਾਉਣਗੇ ਜੋ ਤੁਹਾਨੂੰ ਚੜ੍ਹਦੀ ਕਲਾ ਵੱਲ ਲੈ ਜਾਵੇਗਾ। ਜਿਹੜਾ ਰੱਬ ਨੂੰ ਯਾਦ ਰੱਖਦਾ ਹੈ, ਉਹਦੇ ਘਰ ਵਿੱਚ ਤਾਂ ਬਰਕਤਾਂ ਭਾਈ ਆਉਣੀਆਂ ਹੀ ਆਉਣੀਆਂ ਨੇ, ਅੱਜ ਆ ਜਾਣ ਕੱਲ੍ਹ ਆ ਜਾਣ। ਤਾਂ ਰੱਬ ਜਿਹੜਾ ਹੈ ਉਹਨੂੰ ਚੇਤੇ ਰੱਖਣਾ ਇੱਕ ਬਹੁਤ ਵੱਡਾ ਗੁਣ ਹੈ। ਬਾਕੀ ਭਾਈ ਸ਼ੁਕਰਾਨਾ ਤੁਹਾਡੀ ਜ਼ਿੰਦਗੀ ਦਾ ਜੇ ਹਿੱਸਾ ਬਣ ਗਿਆ ਤੇ ਉਹ ਗੱਲ ਸਾਰੀ ਖੇਡ ਬਣ ਜਾਵੇਗੀ। ਗੱਲ ਉਦੋਂ ਨਹੀਂ ਬਣਦੀ ਜਦੋਂ ਰੱਬ ਨੂੰ ਚੇਤੇ ਕਰਨਾ ਪਵੇ, ਗੱਲ ਤਾਂ ਉਦੋਂ ਬਣਦੀ ਆ ਜਦੋਂ ਭੁੱਲੇ ਹੀ ਨਾ। ਇਸ ਕਰਕੇ ਭਾਈ ਰੱਬ ਨੇ ਕਿੰਨਾ ਦਿੱਤਾ, ਅਸੀਂ ਕਿੰਨਾ ਮੰਨਦੇ ਹਾਂ। ਅਸੀਂ ਹਰ ਸਵਾਸ ਨਾਲ ਵਾਹਿਗੁਰੂ ਕਹਿੰਦੇ ਹਾਂ? ਨਹੀਂ ਭਾਈ, ਨਹੀਂ ਕਹਿੰਦੇ। ਇਸ ਕਰਕੇ ਲੋੜ ਆ ਜਦੋਂ ਪ੍ਰਸ਼ਾਦਾ ਛਕਣਾ ਹੈ ਉਸ ਤੋਂ ਪਹਿਲਾਂ ਵਾਹਿਗੁਰੂ ਪਰਮੇਸ਼ਰ ਦਾ ਸ਼ੁਕਰਾਨਾ ਕਰਨਾ ਬੜਾ ਜ਼ਰੂਰੀ ਆ, ਜਿਹਨੇ ਸਾਨੂੰ ਰਿਜ਼ਕ ਦਿੱਤਾ ਹੈ, ਜਿਹਨੇ ਸਾਨੂੰ ਸਾਜਿਆ, ਜਿਹਨੇ ਬਣਾਇਆ, ਜਿਹਨੇ ਸਾਡੀ ਸੰਭਾਲ ਕੀਤੀ ਹੈ। ਕਿਉਂਕਿ ਸਭ ਤੋਂ ਪਹਿਲਾਂ ਤਾਂ ਤੁਸੀਂ ਆਪਣੀ ਜ਼ਿੰਦਗੀ ਵਿੱਚ ਦੇਖੋ ਤਾਂ ਸਹੀ, ਆਸੇ-ਪਾਸੇ ਜੋ ਹੈ ਉਹ ਦੇਖਣਾ ਸ਼ੁਰੂ ਕਰੋ, ਪਰਮਾਤਮਾ ਨੇ ਤੁਹਾਨੂੰ ਕੀ ਦਿੱਤਾ। ਕਿਉਂਕਿ ਰੱਬ ਨੇ ਤਾਂ ਸਾਨੂੰ ਬਹੁਤ ਜ਼ਿਆਦਾ ਦੇ ਕੇ ਦੁਨੀਆ 'ਤੇ ਭੇਜਿਆ। ਅਸੀਂ ਨਾ ਸ਼ੁਕਰੇ ਜੇ ਬਣ ਕੇ ਪਰਮਾਤਮਾ ਦਾ ਸ਼ੁਕਰ ਨਹੀਂ ਕਰਦੇ। ਜਿਸ ਦਿਨ ਬੰਦਾ ਸ਼ੁਕਰ ਕਰਨਾ ਸ਼ੁਰੂ ਕਰ ਦਿੰਦਾ ਹੈ, ਉਹ ਤਰੱਕੀ ਦੇ ਰਾਹ 'ਤੇ ਤੁਰ ਪੈਂਦਾ ਹੈ। ਆਹ ਦੁਨੀਆ ਦੀ ਚਮਤਕਾਰੀ ਦੌਲਤ ਪਿੱਛੇ ਭੱਜਣ ਵਾਲੇ ਤੁਹਾਨੂੰ ਬੜੇ ਮਿਲ ਜਾਣਗੇ, ਪਰ ਜਿਹੜੇ ਰੱਬ ਦਾ ਨਾਮ ਲੈਂਦੇ ਆ, ਸ਼ੁਕਰ ਕਰਦੇ ਆ, ਉਹਨਾਂ ਦੀ ਗਿਣਤੀ ਥੋੜ੍ਹੀ ਆ। ਤੁਸੀਂ ਵੇਖੋਗੇ ਜਿਹੜੇ ਮਾਇਆ ਪਿੱਛੇ ਭੱਜਦੇ ਆ ਉਹ ਕਦੇ ਰੱਜਦੇ ਨਹੀਂ। ਜਿਹੜੇ ਸ਼ਾਂਤ ਹੋ ਜਾਂਦੇ, ਸਬਰ ਰੱਖ ਲੈਂਦੇ, ਉਹਨਾਂ ਨੂੰ ਰੱਜ ਵੀ ਆ ਜਾਂਦਾ, ਉਹਨਾਂ ਕੋਲ ਫਿਰ ਇਹ ਨਾਮ ਦੀ ਦੌਲਤ ਆ ਜਾਂਦੀ ਆ। ਅਤੇ ਇਸ ਕਰਕੇ ਭਾਈ ਉਹ ਨਾਮ ਦੇ ਵਿੱਚ ਇੰਨੀ ਬਰਕਤ ਆ, ਤੁਸੀਂ ਜਦੋਂ ਵੀ ਰੋਟੀ ਖਾਣੀ ਆ ਮਾਲਕ ਦਾ ਸ਼ੁਕਰਾਨਾ ਕਰਨਾ ਵੀ ਅੱਜ ਦੇ ਦਿਨ ਮੈਨੂੰ ਰਿਜ਼ਕ ਮਿਲਿਆ, ਵਾਹਿਗੁਰੂ ਨੇ ਕਿਰਪਾ ਕੀਤੀ। ਕਈ ਵਿਚਾਰੇ ਫੁੱਟਪਾਥ 'ਤੇ ਸੌਂਦੇ ਆ, ਝੁੱਗੀਆਂ ਵਿੱਚ ਪਏ ਆ, ਕਈਆਂ ਨੂੰ ਰੋਟੀ ਨਹੀਂ ਨਸੀਬ ਹੁੰਦੀ, ਇਹੋ ਜਿਹੇ ਇਲਾਕੇ ਵੀ ਹੈਗੇ ਆ। ਅਤੇ ਹੁਣ ਜਿਹੜਾ ਸ਼ੁਕਰਾਨਾ ਹੈ ਸਾਧ ਸੰਗਤ ਜੀ, ਸ਼ੁਕਰਾਨਾ ਕਰਨਾ ਪਰਮੇਸ਼ਰ ਦਾ, ਇਹਦੇ ਲਈ ਕਿਸੇ ਡਿਗਰੀ ਦੀ ਲੋੜ ਨਹੀਂ ਹੁੰਦੀ। ਕਈ ਵਾਰੀ ਜਿਹੜੇ ਬਜ਼ੁਰਗ ਲੋਕ ਨੇ, ਬਜ਼ੁਰਗ ਗੁਰਸਿੱਖ ਨੇ, ਬੀਬੀਆਂ ਨੇ, ਉਹ ਸ਼ੁਕਰਾਨਾ ਕਰਦੀਆਂ ਨੇ ਰੋਟੀ ਖਾਣ ਤੋਂ ਪਹਿਲਾਂ। ਪੜ੍ਹੇ ਲਿਖੇ ਬੰਦੇ ਸ਼ੁਕਰਾਨਾ ਨਹੀਂ ਕਰਦੇ, ਉਹ ਨਿੰਦਿਆ ਚੁਗਲੀ ਕਰਦੇ, ਟੀਵੀ ਵੇਖਦੇ ਜਾਂ ਫੋਨ ਚਲਾਉਂਦੇ ਚਲਾਉਂਦੇ ਹੀ ਰੋਟੀ ਖਾ ਲੈਂਦੇ ਆ। ਇੱਥੇ ਹੀ ਭੁੱਲ ਹੋ ਜਾਂਦੀ ਆ। ਸੋ ਸਾਧ ਸੰਗਤ ਜੀ, ਸਾਨੂੰ ਮਹਾਂਪੁਰਖਾਂ ਦੇ ਬਚਨ ਕਮਾਉਣੇ ਚਾਹੀਦੇ ਆ। ਇਹ ਤੁਸੀਂ ਰੱਬ ਦੇ ਪਿਆਰੇ ਬਾਬਾ ਨੰਦ ਸਿੰਘ ਜੀ ਦੇ ਬਚਨ ਸੁਣੇ ਹੋਣਗੇ ਗੁਰਮੁਖ ਪਿਆਰਿਓ। ਕਹਿੰਦੇ ਹੁੰਦੇ ਸੀ ਭਾਈ ਭਜਨ ਬੰਦਗੀ ਕਰੋ ਵੱਧ ਤੋਂ ਵੱਧ, ਨਿਤਨੇਮ ਦਾ ਸਮਾਂ ਕਦੇ ਨਾ ਖੁੰਝਣ ਦਿਓ। ਤੇ ਪ੍ਰਸ਼ਾਦਾ ਛਕਣ ਤੋਂ ਪਹਿਲਾਂ ਵੀ ਸ਼ੁਕਰਾਨਾ ਕਰੋ, ਪ੍ਰਸ਼ਾਦਾ ਛਕਣ ਤੋਂ ਬਾਅਦ ਵੀ ਭਾਈ ਇਹ ਨਾ ਸ਼ੁਕਰ ਕਰਿਆ ਕਰੋ ਵਾਹਿਗੁਰੂ ਪਰਮੇਸ਼ਰ ਦਾ ਜੀ।
ਗੁਰੂ ਕੋਲੋਂ ਆਪਾਂ ਕੀ ਮੰਗਣਾ? ਗੁਰੂ ਕੋਲੋਂ ਇਹੀ ਮੰਗਣਾ, ਸਤਿਗੁਰੂ ਜੀ ਮੇਰੀ ਬਾਂਹ ਫੜ ਲਵੋ ਜੀ, ਕਿਰਪਾ ਕਰੋ ਜੀ। ਸੋ ਬਾਬਾ ਨੰਦ ਸਿੰਘ ਜੀ ਮਹਾਂਪੁਰਖਾਂ ਨੇ ਵੀ ਸਾਨੂੰ ਇਹੀ ਗੱਲਾਂ ਸਿਖਾਈਆਂ ਨੇ। ਜਦੋਂ ਅਸੀਂ ਭਾਈ ਵਾਹਿਗੁਰੂ ਦਾ ਸ਼ੁਕਰਾਨਾ ਕਰਦੇ ਹਾਂ, ਕਿਉਂਕਿ ਵਾਹਿਗੁਰੂ ਦਾ ਨਾਮ ਸੁਖਦਾਤਾ ਹੈ, ਇਹ ਸੱਚ ਆ, ਇਹਨੂੰ ਧਾਰਨ ਕਰਨਾ ਚਾਹੀਦਾ ਹੈ। ਨਾਮ ਜਿਹੜਾ ਹੈ ਜਪ ਜਪ ਕੇ ਮੈਲ ਉਤਰ ਜਾਂਦੀ ਹੈ ਜੀ। ਸਦਾ ਯਾਦ ਰਹਿਣਾ, ਇਹ ਪ੍ਰਮਾਤਮਾ ਦਾ ਨਾਮ ਸਦਾ ਹੀ ਪ੍ਰਸ਼ਾਦਾ ਛਕਦਿਆਂ ਨੂੰ ਯਾਦ ਰਹੇ। ਇਹ ਜਿਹੜਾ ਹਰੀ ਦਾ ਧਨ ਆ ਨਾ, ਇਹ ਕਿਵੇਂ ਰਹੇਗਾ ਜੀ ਸਾਡੇ ਪਾਸ, ਕਿਵੇਂ ਆਵੇਗੀ ਦੌਲਤ? ਸਾਧ ਸੰਗਤ ਵਿੱਚੋਂ ਇਹ ਧਨ ਮਿਲਦਾ ਹੈ। ਨਾਮ ਇੱਕ ਪ੍ਰੇਮ ਦਾ ਰੂਪ ਹੈ ਜੀ, ਤਾਂ ਕਰਕੇ ਨਾਮ ਜਿਹੜਾ ਨਾਮੀ ਤੱਕ ਲੈ ਜਾਂਦਾ ਹੈ। ਇਹ ਨਾਮ ਜਪਣਾ ਬਹੁਤ ਜ਼ਰੂਰੀ ਆ। ਕੇਵਲ ਜਾਣ ਲੈਣਾ ਮਾਤਰ ਕਾਫੀ ਨਹੀਂ ਹੁੰਦਾ, ਅਮਲੀ ਜੀਵਨ ਵੀ ਲੋੜਨਾ ਚਾਹੀਦਾ। ਇਹ ਵੀ ਮਹਾਂਪੁਰਖ ਕਹਿੰਦੇ ਰਹੇ ਆ ਭਾਈ, ਕੇਵਲ ਪਤਾ ਲੱਗ ਗਿਆ ਵੀ ਰੋਟੀ ਖਾਣ ਤੋਂ ਪਹਿਲਾਂ ਅਰਦਾਸ ਕਰਨੀ ਚਾਹੀਦੀ, ਬਾਅਦ ਵਿੱਚੋਂ ਪਰ ਕੀਤੀ ਨਾ ਤੇ ਫਿਰ ਉਹ ਗੱਲ ਨਹੀਂ ਬਣਦੀ ਜੀ। ਸੋ ਅੱਜ ਤੋਂ ਪ੍ਰਣ ਕਰ ਲਓ ਕਿ ਮਾਲਕ ਦਾ ਇਹਨਾਂ ਸ਼ਬਦਾਂ ਦੇ ਵਿੱਚ ਸ਼ੁਕਰ ਕਰਨਾ ਹੈ ਕਿ ਮੈਂ ਤਾਂ ਮਹਾਰਾਜ ਬਹੁਤ ਔਗਣਾਂ ਦਾ ਭਰਿਆ ਹਾਂ, ਜਿਨ੍ਹਾਂ ਸਮੁੰਦਰਾਂ 'ਚ ਪਾਣੀ ਨੇ ਮੇਰੇ 'ਚ ਔਗਣ ਕਮੀਆਂ ਨੇ, ਪਰ ਤੂੰ ਮੇਰੇ ਦੋਖ ਨਹੀਂ ਵੇਖੇ, ਮੈਨੂੰ ਰਿਜ਼ਕ ਦਿੱਤਾ ਹੈ। ਮੇਰੀ ਜਿਹੜੀ ਨੱਥ ਆ ਉਹ ਤੁਹਾਡੇ ਹੱਥ ਦੇ ਵਿੱਚ ਆ। ਨੱਕ ਨੱਥ ਖਸਮ ਹੱਥ ਕਿਰਤ ਧੱਕੇ ਦੇ, ਜਹਾਂ ਦਾਣੇ ਤਹਾਂ ਖਾਣੇ, ਨਾਨਕਾ ਸੱਚ ਹੈ। ਭੁੱਲ ਚੁੱਕ ਦੀ ਖਿਮਾ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।